ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦਾ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਦਾ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਕੇਰੀਆਂ ਜ਼ਿੰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਲਹੂ ਪੀਣੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ
ਮੰਨੀ ਮੈਡਮ ਜੀ ਨਹੀਂ, ਕਿਹੜੀ ਗੱਲ? ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਪਾਰਲੀਮੈਂਟ 'ਚ ਹਾਲ ਤੱਕ ਅਫਸੋਸ ਨਹੀਂ ਕੀਤਾ। ਨਹੀਂ ਮੈਡਮ, ਅਫਸੋਸ ਹੀ ਨਹੀਂ ਆਪਾਂ ਕੀਤਾ। ਤੁਸੀਂ ਅਫਸੋਸ ਕੀਤਾ ਇੱਥੇ ਮੀਟਿੰਗ ਤੋਂ ਪਹਿਲਾਂ? ਸਾਡਾ ਕਿਸਾਨ ਸ਼ਹੀਦ ਹੋਇਆ ਇੱਥੇ, ਸਾਡੇ ਕਿਸਾਨ ਸ਼ਹੀਦ ਹੋਏ, ਤੁਸੀਂ ਮੀਟਿੰਗ ਤੋਂ ਪਹਿਲਾਂ ਅਫਸੋਸ ਕੀਤਾ ਇੱਥੇ? ਨਹੀਂ ਕੀਤਾ, ਨਹੀਂ ਕੀਤਾ।
ਅਫਸੋਸ ਕਰਨ ਵਾਲੀਆਂ
ਕਿਉਂ? ਕਿਉਂ? ਕਿਉਂਕਿ ਇਹ ਕਿਉਂ ਨਹੀਂ ਕਰਨੀ? ਸਾਡਾ ਸਾਢੇ ਸੱਤ ਸੌ ਕਿਸਾਨ ਮਰ ਗਿਆ। ਨਹੀਂ ਨਹੀਂ ਨਹੀਂ,
ਇੱਕ ਮਿੰਟ, ਜਵਾਬ ਵੀ ਲਓ ਪਲੀਜ਼, ਜਵਾਬ ਵੀ ਲਓ ਪਲੀਜ਼, ਜਵਾਬ ਵੀ ਲਓ। ਗੱਲ ਕਰਨ ਗੱਲ ਕਰਨ ਵੀ ਦਿਓ, ਕੁਐਸਚਨ ਕਰਦੇ, ਆਨਸਰ ਲਓ ਨਾਲ।
ਚਲੋ ਬੋਲੋ, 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 ਬੋਲੋ। ਬੋਲੋ, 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 ਬੋਲੋ।
ਦੇਖੋ, ਸੋਮ ਪ੍ਰਕਾਸ਼ ਜੀ ਨੇ ਹਰ ਮੀਟਿੰਗ 'ਚ ਸਾਰੇ ਅਹੁਦੇਦਾਰਾਂ ਨਾਲ ਗੱਲਾਂ ਕੀਤੀਆਂ ਔਰ ਗੱਲਬਾਤ ਕੌਣ ਕਰਦਾ ਸੀ? ਜਵਾਬ ਦੇਣਾ ਸੀ ਉੱਪਰਲੀ ਲੀਡਰਸ਼ਿਪ ਨੇ। ਤੁਹਾਡੀ ਕਮੇਟੀ ਬਣ ਕੇ ਵੀ ਬਹਿੰਦੀ ਸੀ ਨਾਲ, ਔਰ ਜੋ ਕਮੇਟੀ ਬਾਹਰ ਨਿਕਲ ਕੇ ਅੰਦਰ ਫੈਸਲੇ ਕਰਦੇ ਸੀ, ਬਾਹਰ ਆ ਕੇ ਉਹ ਖਤਮ ਹੋ ਜਾਂਦੇ ਸੀ।
ਨਹੀਂ ਮੈਡਮ ਜੀ, ਮੈਂ ਮੈਂ ਮੀਟਿੰਗਾਂ 'ਚ ਰਿਹਾ ਗਿਆਰਾਂ, ਇੱਕ ਮਿੰਟ, ਇੱਕ ਮਿੰਟ, ਮੈਂ ਗਿਆਰਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਰਿਹਾ। ਸਾਡੇ ਕੇਂਦਰੀ ਮਿਨਿਸਟਰ ਰਹੇ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਇੱਕ ਵਾਰ ਵੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਹੱਕ 'ਚ ਨਹੀਂ ਬੋਲੇ। ਬਕਾਇਦਾ ਪ੍ਰਚਾਰ ਕਰਦੇ ਸੀ ਕਿਸਾਨ ਇਹ ਕਾਨੂੰਨ ਚੰਗੇ ਹੈ, ਕਾਨੂੰਨ ਗਲਤ ਸੀਗੇ, ਕਾਨੂੰਨ ਗਲਤ ਸੀਗੇ, ਫਿਰ ਮਾਫੀ ਕਿਉਂ ਭਗਵੰਤ ਮਾਨ ਨੇ ਮੰਗੀ?
ਆਪਾਂ ਮੇਰੀ ਗੱਲ ਸੁਣੋ, ਪੰਜਾਬ ਨੂੰ ਐਮਐਸਪੀ ਮਿਲੀ?
ਕਿਹੜੀ ਕਿਹੜੀ ਮਿਲੀ ਮੈਡਮ ਜੀ, ਕਿਹੜੀ ਮਿਲੀ? ਹਾਂਜੀ, ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ? ਇੱਕ ਮਿੰਟ, ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ? ਕਿੰਨੇ ਕੁਇੰਟਲ ਕਣਕ ਨਿਕਲਦੀ ਹੈ ਕਿੱਲੇ ਚੋਂ, ਪਤਾ ਤੁਹਾਨੂੰ? ਤੁਹਾਨੂੰ ਪਤਾ ਕਿੰਨਾ ਬੀਜ ਪੈਂਦਾ ਹੈ? ਤੁਸੀਂ ਕਾਹਦੀ ਸਾਸੀ ਦਾ ਹੋਰ ਨਹੀਂ। ਚਾਰ ਲਾਗੂ ਕੀਤੇ ਹੋਏ ਕਾਲੇ ਕਾਨੂੰਨਾਂ ਦਾ ਕੋਈ ਜਵਾਬ ਨਹੀਂ ਹੈ ਹੁਸ਼ਿਆਰਪੁਰ ਦੇ ਭਾਜਪਾ ਦੇ ਉਮੀਦਵਾਰ ਦੇ ਕੋਲ, ਸਿਵਾਏ ਇੱਕ ਲਾਰੇ ਹੈ ਵੀ ਅਸੀਂ ਮੁੱਦੇ ਨਹੀਂ ਪਹਿਲਾਂ ਦੱਸਾਂਗੇ। ਮੁੱਦੇ ਤੋਂ ਬਗੈਰ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਂਦੀ ਹੈ? ਜਿਹੜੇ ਲਗਾਤਾਰ ਭਾਜਪਾ ਨੇ ਗੱਲ ਕੀਤੀ ਹੈ ਵੀ ਦੋ ਕਰੋੜ ਰੁਜ਼ਗਾਰ ਦੇਵਾਂਗੇ ਸਾਲ ਦਾ, ਭਾਜਪਾ ਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਣ ਦੀ ਗੱਲ ਕੀਤੀ ਸੀ, ਭਾਜਪਾ ਨੇ ਸਵਾਮੀਨਾਥਨ ਰਿਪੋਰਟ ਦਾ ਸੀ ਟੂ ਫਾਰਮੂਲਾ ਜਿਹੜਾ ਹੈ ਪੰਜਾਹ ਪਰਸੈਂਟ ਦੇ ਨਾਲ ਲਾਗੂ ਕਰਨ ਦੀ ਗੱਲ ਕੀਤੀ ਸੀ। ਇਹ ਸਾਰੀ ਗੱਲਾਂ ਤੋਂ ਭਾਜਪਾ ਭੱਜੀ ਹੈ। ਉਹਦੇ ਖਿਲਾਫ ਜਿਹੜਾ ਕਰੋਨਾ ਮਹਾਮਾਰੀ ਦੇ ਵਿੱਚ ਚੌਦਾਂ ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸਿਆ ਹੈ ਤੇ ਜੀਐਸਟੀ ਦੇ ਨਾਲ ਛੋਟੇ ਵਪਾਰੀਆਂ ਦਾ ਕਾਰੋਬਾਰ ਖੁੱਸਿਆ ਹੈ। ਇਹ ਸਾਰੀ ਗੱਲਾਂ ਦਾ ਕੋਈ ਜਵਾਬ ਨਹੀਂ ਹੈ ਭਾਜਪਾ ਦੇ ਹੁਸ਼ਿਆਰਪੁਰ ਦੇ ਉਮੀਦਵਾਰ ਕੋਲ। ਅਸੀਂ ਮੁਕੇਰੀਆਂ ਦੇ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕਰਦੇ ਹਾਂ, ਜਿੱਥੇ ਅਸੀਂ ਅੱਜ ਦਾ ਵਿਰੋਧ ਕਰ ਰਹੇ ਹਾਂ, ਮੁਕੇਰੀਆਂ ਦੇ ਪਿੰਡਾਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਗੁੰਡੇ ਸਰਮਾਏਦਾਰਾਂ ਦੀ ਸਰਕਾਰ ਹੈ। ਜੇ ਭਾਰਤ ਦੇ ਵਿੱਚ ਸੱਤਾ 'ਚ ਦੁਬਾਰਾ ਤੋਂ ਆਈ ਤੇ ਭਾਰਤ ਦਾ ਕਿਰਤੀ ਵਰਗ ਤਬਾਹ ਹੋ ਜਾਣਾ। ਇਹ ਨੌਕਰੀਆਂ, ਇਹ ਰੁਜ਼ਗਾਰ ਦੇ ਸਾਧਨ, ਇਹ ਕਿਰਤੀ ਵਰਗ ਜਾਂ ਕਹਿ ਲਈਏ ਜ਼ਮੀਨਾਂ, ਮਜ਼ਦੂਰੀ, ਕੁਝ ਨਹੀਂ ਰਹਿ ਜਾਣਾ ਭਾਰਤ ਦੇ ਵਿੱਚ। ਅਡਾਨੀ ਅੰਬਾਨੀਆਂ ਦਾ ਰਾਜ ਹੋਣਾ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇਹ ਵਿਰੋਧ ਕੀਤਾ, ਇਹ ਲਗਾਤਾਰ ਕਰਦੇ ਰਵਾਂਗੇ ਤੇ ਮੁਕੇਰੀਆਂ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਾਜਪਾ ਦੇ ਕਿਸੇ ਵੀ ਲੀਡਰ ਦੀ ਜਿਹੜੀ ਹੈ ਉਹ ਮੀਟਿੰਗ ਪਿੰਡਾਂ ਦੇ ਵਿੱਚ ਨਾ ਕਰਾਈ ਜਾਵੇ। ਜੇ ਹੋਏਗੀ, ਅੱਜ ਤੋਂ ਵੀ ਹੋਰ ਤਿੱਖੇ ਰੂਪ ਦੇ ਵਿੱਚ ਜਿਹੜਾ ਇਹਦਾ ਵਿਰੋਧ ਕਰਾਂਗੇ, ਨਾ ਮੀਟਿੰਗ ਕਰਾਂਗੇ, ਨਾ ਹੀ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਪਿੰਡ ਦੇ ਵਿੱਚ ਮੀਟਿੰਗ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ ਫੈਸਲਾ ਹੈ। ਧੰਨਵਾਦ।
ਕਿ ਮੈਂ ਭੱਜਦੀ ਨਹੀਂ ਹੈ। ਦੇਖੋ, ਮੇਰੀ ਗੱਲ ਸੁਣੋ, ਆਪਾਂ ਦੋ ਸਾਲ ਬੈਠ ਕੇ ਉੱਠ ਕੇ ਆਏ ਆ ਨਾ, ਕੁਝ ਫੈਸਲਾ ਕਰਕੇ ਹੀ ਉੱਠੇ ਆ ਨਾ। ਤਾਂ ਹੀ ਆਏ ਆ ਨਾ।
ਨੁਕਸਾਨ ਕਿੰਨਾ ਮੈਡਮ ਹੋਇਆ?
ਨਹੀਂ, ਜੇ ਨੁਕਸਾਨ ਹੁੰਦਾ ਸੀ, ਉੱਠੇ ਕਿਉਂ ਆਪਾਂ?
ਨੁਕਸਾਨ ਕਿੰਨਾ ਹੋਇਆ? ਚਲੋ, ਸਾਡੀ ਇਹ ਸਾਡੀ ਇਹ ਬੇਨਤੀ ਹੈ ਮੁਕੇਰੀਆਂ ਦੀਆਂ, ਚਲੋ ਮੈਂ ਗੱਲ ਗੱਲ ਖਤਮ ਕਰਦਾ ਮੁਕੇਰੀਆਂ ਦੀਆਂ।
ਸਾਨੂੰ ਨਹੀਂ ਉੱਠਣਾ ਚਾਹੀਦਾ। ਜੇ ਆਪਾਂ ਨੂੰ ਕੁਝ ਮਿਲਿਆ ਤੇ ਆਪਾਂ ਉੱਠ ਕੇ ਆਏ ਆ ਨਾ। ਮੈਂ ਹਮੇਸ਼ਾ ਤੁਹਾਡੇ ਨਾਲ ਆ ਬੱਚੇ, ਐਦਾਂ ਦੀ ਕੋਈ ਗੱਲ ਨਹੀਂ।
ਇੱਕ ਮਿੰਟ, ਸਾਡੀ ਬੇਨਤੀ।
ਮੈਂ।